ਪੂਰਾ ਮਾਮਲਾ ਸਰ ਮਾਮਲਾ ਇਸ ਤਰ੍ਹਾਂ ਸੀਗਾ ਵੀ ਇੱਕ ਦਿੱਲੀ ਤੋਂ ਆਪਣੇ ਐਡੀਡਾਸ ਦੀ ਕੰਪਨੀ ਨਾਲ ਜੀਐਮ ਆਇਆ ਸੀਗਾ ਜਿੰਨਾਂ ਨੂੰ ਕਿਤੇ ਕੋਈ ਸ਼ਿਕਾਇਤ ਹੋਈ ਸੀ ਕਿ ਇਹ ਜਿਹੜਾ ਐਡੀਡਾਸ ਦਾ ਮਾਲ ਆ ਉਹ ਡੁਪਲੀਕੇਟ ਵਿਕਦਾ ਠੀਕ ਹੁਣ ਤੁਹਾਨੂੰ ਛੱਟਾ ਵੀ ਇਹ ਤਾਂ ਤੈਨੂੰ ਵੈਰੀਫਾਈ ਕਰਾਂਗੇ ਆਪਾਂ ਵੈਰੀਫਾਈ ਕਰਕੇ ਜੇ ਇਹਦੀ ਅਗਲੀ ਕਾਰਵਾਈ ਆ ਫਿਰ ਕਰ ਕੌਣ ਚਲਦੇ ਸਰ ਕਿਹੜੀ ਦੁਕਾਨ ਤੇ ਛਾਪਾ ਮਾਰੀ ਕੀਤੀ ਗਈ ਇਹ ਦੁਕਾਨ ਹੈਗੀ ਆ ਸਰ ਰਾਇਲ ਫੈਸ਼ਨ ਸਰ ਕਿੰਨੀ ਕੁ ਬਰਾਮਦੀ ਹੋਈ ਹੈ ਲੋਕ ਪਰ ਬ੍ਰਾਂਡ ਦੀ ਦਾ ਕਾਫੀ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ ਠੀਕ ਹੈ ਜੇ ਸ਼ੱਕੀ ਜਵਾਬ ਦਾ ਜੀ ਇਹਨੂੰ ਵੈਰੀਫਾਈ ਕਰਨ ਤੋਂ ਬਾਅਦ ਫਿਰ ਕਾਰਵਾਈ ਹਮਲੇ ਤੇ ਸਰ ਇਸ ਮਾਲ ਦੇ ਨਾਲ ਕੀ ਦੁਕਾਨ ਦਾ ਮਾਲਕ ਜਾਂ ਕੋਈ ਕਰਮਚਾਰੀ ਵੀ ਕਾਬੂ ਕੀਤਾ ਗਿਆ ਜੀ ਫਿਲਹਾਲ ਨਹੀਂ ਤੇ ਅੰਦਾਜ਼ਨ ਕੁਝ ਪਤਾ ਲੱਗਿਆ ਜੀ ਕਿੰਨੀ ਕੁ ਕੀਮਤ ਦਾ ਮਾਲ ਸੀਗਾ ਨਹੀਂ ਕੁਝ ਕੀਮਤ ਦਾ ਪਤਾ ਨਹੀਂ ਲੱਗਿਆ ਕੀ ਪੂਰਾ ਮਾਮਲਾ ਸੀ ਸਰ ਮਾਮਲਾ ਇਸ ਤਰ੍ਹਾਂ ਸੀਗਾ ਵੀ ਇੱਕ ਦਿੱਲੀ ਤੋਂ ਆਪਣੇ ਐਡੀਟ ਰਾਸ ਦੀ ਕੰਪਨੀ ਨਾਲ ਜੀਐਮ ਆਇਆ ਸੀਗਾ ਜਿੰਨਾਂ ਕੋ ਤੇ ਸ਼ਿਕਾਇਤ ਹੋਈ ਸੀ ਵੀ ਇਹ ਤੇ ਜਿਹੜਾ ਆਈ ਦਾਸ ਦਾ ਮਾਲ ਆ ਉਹ ਡੁਪਲੀਕੇਟ ਵਿਕਦਾ ਠੀਕ ਹੁਣ ਤੁਹਾਨੂੰ ਸ਼ੱਕ ਆ ਵੀ ਇਹ ਤੇ ਤੈਨੂੰ ਵੈਰੀਫਾਈ ਕਰਾਂਗੇ ਆਪਾਂ ਵੈਰੀਫਾਈ ਕਰਕੇ ਜੇ ਇਹ ਜੀ ਅਗਲੀ ਕਾਰਵਾਈ ਆ ਫਿਰ ਕਰ ਕੋ ਹੁੰਦੀ ਜਾਂਦੀ ਸਰ ਕਿਹੜੀ ਦੁਕਾਨ ਤੇ ਛਾਪਾ ਮਾਰੀ ਕੀਤੀ ਗਈ ਇਹ ਦੁਕਾਨ ਹੈਗੀ ਆ ਸਰ ਰਾਇਲ ਫੈਸ਼ਨ ਸਰ ਕਿੰਨੀ ਕੁ ਬਰਾਮਦਗੀ ਹੋਈ ਹੈ ਲੁੱਕ ਪਰ ਬਰਾਮਦਗੀ ਦਾ ਕਾਫੀ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ ਠੀਕ ਹੈ ਜਿਹੇ ਸ਼ੱਕੀ ਜ਼ਾਬਦਾ ਜੀ ਇਹਨੂੰ ਵੈਰੀਫਾਈ ਕਰਨ ਤੋਂ ਬਾਅਦ ਫਿਰ ਕਰ ਵੀ ਅਮਰ ਜੀ ਲੈਂਦੇ। ਤੇ ਸਰ ਇਸ ਮਾਲ ਦੇ ਨਾਲ ਕੀ ਦੁਕਾਨ ਦਾ ਮਾਲਕ ਜਾਂ ਕੋਈ ਕਰਮਚਾਰੀ ਵੀ ਕਾਬੂ ਕੀਤਾ ਗਿਆ ਜੀ? ਫਿਲਹਾਲ ਨਹੀਂ। ਤੇ ਅੰਦਾਜ਼ਨ ਕੁਝ ਪਤਾ ਲੱਗਿਆ ਜੀ ਕਿੰਨੀ ਕੁ ਕੀਮਤ ਦਾ ਮਾਲ ਸੀਗਾ? ਨਹੀਂ ਕੁਝ ਕੀਮਤ ਦਾ ਪਤਾ ਨਹੀਂ ਲੱਗਿਆ। ਕੀ ਪੂਰਾ ਮਾਮਲਾ ਸੀ? ਸਰ ਮਾਮਲਾ ਇਸ ਤਰ੍ਹਾਂ ਸੀਗਾ ਵੀ ਇੱਕ ਦਿੱਲੀ ਤੋਂ ਆਪਣੇ ਐਡੀਡਾਸ ਦੀ ਕੰਪਨੀ ਨਾਲ ਜੀਐਮ ਆਇਆ ਸੀਗਾ ਜਿੰਨਾਂ ਨੂੰ ਕਿਤੇ ਕੋਈ ਸ਼ਿਕਾਇਤ ਹੋਈ ਸੀ ਵੀ ਇਹ ਤੇ ਜਿਹੜਾ ਐਡੀਡਾਸ ਦਾ ਮਾਲ ਆ ਉਹ ਡੁਪਲੀਕੇਟ ਵਿਕਦਾ। ਠੀਕ ਹੁਣ ਉਹਨਾਂ ਨੂੰ ਚੱਕਾ ਵੀ ਇਹ ਤੇ ਨੂੰ ਵੈਰੀਫਾਈ ਕਰਾਂਗੇ ਆਪਾਂ। ਵੇਰੀਫਾਈ ਕਰਕੇ ਜੇ ਅੱਗੇ ਅਗਲੀ ਕਾਰਵਾਈ ਆ ਫਿਰ ਕਰ ਕੌਮ ਜੀ ਸਰ ਕਿਹੜੀ ਦੁਕਾਨ ਤੇ ਛਾਪਾ ਮਾਰੀ ਕੀਤੀ ਗਈ ਇਹ ਦੁਕਾਨ ਹੈਗੀ ਆ ਸਰ ਰਾਇਲ ਫੈਸ਼ਨ ਸਰ ਕਿੰਨੀ ਕੁ ਬਰਾਮਦਗੀ ਹੋਈ ਹੈ ਬਹੁਤ ਬਰਾਮਦਗੀ ਦਾ ਕਾਫੀ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ ਠੀਕ ਹੈ ਜਿਹੇ ਸ਼ੱਕੀ ਜਾਬਦਾ ਜੀ ਇਹਨੂੰ ਵੈਰੀਫਾਈ ਕਰਨ ਤੋਂ ਬਾਅਦ ਫਿਰ ਕਾਰਵਾਈ ਅਮਲੇ ਲੱਗੇ ਤੇ ਸਰ ਇਸ ਮਾਲ ਦੇ ਨਾਲ ਕੀ ਦੁਕਾਨ ਦਾ ਮਾਲਕ ਜਾਂ ਕੋਈ ਕਰਮਚਾਰੀ ਵੀ ਕਾਬੂ ਕੀਤਾ ਗਿਆ ਜੀ ਫਿਲਹਾਲ ਨਹੀਂ ਤੇ ਅੰਦਾਜ਼ਨ ਕੁਝ ਪਤਾ ਲੱਗਿਆ ਜੀ ਕਿੰਨੀ ਕੁ ਕੀਮਤ ਦਾ ਮਾਲ ਸੀਗਾ ਨਹੀਂ ਕੁਝ ਕੀਮਤ ਦਾ ਪਤਾ ਨਹੀਂ ਲੱਗਿਆ ਕੀ ਪੂਰਾ ਮਾਮਲਾ ਸਰ ਮਾਮਲਾ ਇਸ ਤਰ੍ਹਾਂ ਸੀਗਾ ਵੀ ਇੱਕ ਦਿੱਲੀ ਤੋਂ ਆਪਣੇ ਐਡੀਡਾਸ ਦੀ ਕੰਪਨੀ ਨਾਲ ਜੀਐਮ ਆਇਆ ਸੀਗਾ ਜਿੰਨਾਂ ਨੂੰ ਕਿਤੇ ਕੋਈ ਸ਼ਿਕਾਇਤ ਹੋਈ ਸੀ ਵੀ ਇਹ ਜਿਹੜਾ ਐਡੀਡਾਸ ਦਾ ਮਾਲ ਆ ਉਹ ਡੁਪਲੀਕੇਟ ਵੇਚਦਾ ਠੀਕ ਹੋਣ ਤੋਂ ਛੱਡਾ ਵੀ ਇਹ ਤਾਂ ਤੈਨੂੰ ਵੈਰੀਫਾਈ ਕਰਾਂਗੇ ਆਪਾਂ ਵੈਰੀਫਾਈ ਕਰਕੇ ਜੇ ਅੱਗੇ ਅਗਲੀ ਕਾਰਵਾਈ ਆ ਫਿਰ ਕਰਾਂਗੇ ਸਰ ਕਿਹੜੀ ਦੁਕਾਨ ਤੇ ਛਾਪਾ ਮਾਰੀ ਕੀਤੀ ਗਈ ਇਹ ਦੁਕਾਨ ਹੈਗੀ ਆ ਸਰ ਰਾਇਲ ਫੈਸ਼ਨ ਸਰ ਕਿੰਨੀ ਕੁ ਬਰਾਮਦਗੀ ਹੋਈ ਹੈ ਲੁੱਕ ਬੋ ਬ੍ਰਾਂਧੀ ਦਾ ਕਾਫੀ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ ਠੀਕ ਹੈ ਜੇ ਸ਼ੱਕੀ ਜਵਾਬ ਦਾ ਜੀ ਇਹਨੂੰ ਵੈਰੀਫਾਈ ਕਰਨ ਤੋਂ ਬਾਅਦ ਫਿਰ ਕਾਰਵਾਈ ਹਮਲੇ ਲੱਗੇ ਤੇ ਸਰ ਇਸ ਮਾਲ ਦੇ ਨਾਲ ਕੀ ਦੁਕਾਨ ਦਾ ਮਾਲਕ ਜਾਂ ਕੋਈ ਕਰਮਚਾਰੀ ਵੀ ਕਾਬੂ ਕੀਤਾ ਗਿਆ ਜੀ ਫਿਲਹਾਲ ਨਹੀਂ ਤੇ ਅੰਦਾਜ਼ਨ ਕੁਝ ਪਤਾ ਲੱਗਿਆ ਜੀ ਕਿੰਨੀ ਕੁ ਕੀਮਤ ਦਾ ਮਾਲ ਸੀਗਾ ਨਹੀਂ ਕੋਈ ਕੀਮਤ ਦਾ ਪਤਾ ਨਹੀਂ ਲੱਗਿਆ ਕੀ ਪੂਰਾ ਮਾਮਲਾ ਸੀ ਸਰ ਮਾਮਲਾ ਇਸ ਤਰ੍ਹਾਂ ਸੀਗਾ ਵੀ ਇੱਕ ਦਿੱਲੀ ਤੋਂ ਆਪਣੇ ਐਡੀਟਸ ਦੀ ਕੰਪਨੀ ਨਾਲ ਜੀਐਮ ਆਇਆ ਸੀਗਾ ਜਿੰਨੋ ਕਿ ਤੇ ਕੋਈ ਸ਼ਿਕਾਇਤ ਹੋਈ ਸੀ ਵੀ ਇਹ ਤੇ ਜਿਹੜਾ ਐਡੀ ਦਾਸ ਦਾ ਮਾਲ ਆ ਉਹ ਡੁਪਲੀਕੇਟ ਵਿਕਦਾ। ਠੀਕ ਹੈ ਹੁਣ ਉਹਨਾਂ ਨੂੰ ਛਾਪਾ ਵੀ ਇਹ ਤੇ ਨੂੰ ਵੈਰੀਫਾਈ ਕਰਾਂਗੇ ਆਪਾਂ। ਵੈਰੀਫਾਈ ਕਰਕੇ ਜੇ ਐਡੀ ਅਗਲੀ ਕਾਰਵਾਈ ਆ ਫਿਰ ਕਰ ਕੌਮ ਚ ਜਾਂਦੇ ਹੋ। ਸਰ ਕਿਹੜੀ ਦੁਕਾਨ ਤੇ ਛਾਪਾ ਮਾਰੀ ਕੀਤੀ ਗਈ? ਇਹ ਦੁਕਾਨ ਹੈਗੀ ਆ ਸਰ ਰਾਇਲ ਫੈਸ਼ਨ ਸਰ ਕਿੰਨੀ ਕੁ ਬਰਾਮਦਗੀ ਹੋਈ ਹੈ? ਬਹੁਤ ਬਰਾਮਦਗੀ ਦਾ ਕਾਫੀ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ। ਠੀਕ ਹੈ। ਜਿਹੇ ਸ਼ੱਕੀ ਜ਼ਾਬਦਾ ਜੇ ਵੀ ਇਹਨੂੰ ਵੈਰੀਫਾਈ ਕਰਨ ਤੋਂ ਬਾਅਦ ਫਿਰ ਕਰ ਵੀ ਮਿਲ ਲੈਂਦੇ ਤੇ ਸਰ ਇਸ ਮਾਲ ਦੇ ਨਾਲ ਕੀ ਦੁਕਾਨ ਦਾ ਮਾਲਕ ਜਾਂ ਕੋਈ ਕਰਮਚਾਰੀ ਵੀ ਕਾਬੂ ਕੀਤਾ ਗਿਆ ਜੀ ਫਿਲਹਾਲ ਨਹੀਂ ਤੇ ਅੰਦਾਜ਼ਨ ਕੁਝ ਪਤਾ ਲੱਗਿਆ ਜੀ ਕਿੰਨੀ ਕੁ ਕੀਮਤ ਦਾ ਮਾਲ ਸੀਗਾ ਨਹੀਂ ਕੁਝ ਕੀਮਤ ਦਾ ਪਤਾ ਨਹੀਂ ਲੱਗਿਆ